ਪੰਜਾਬ ਦੇ ਵਿੱਚ ਪੁਲਿਸ ਜਿਹੜੀ ਹੈ ਉਹ ਇਸ ਵੇਲੇ ਨਿਸ਼ਾਨੇ ਦੇ ਉੱਤੇ, ਭਾਵੇਂ ਉਹ ਅਧਿਕਾਰੀ ਹੋਵੇ, ਭਾਵੇਂ ਮੁਲਾਜ਼ਮ ਹੋਵੇ, ਭਾਵੇਂ ਪੀਪੀਐਸ ਹੋਵੇ, ਆਈਪੀਐਸ ਹੋਵੇ, ਹਰ ਕੋਈ ਹੁਣ ਨਿਗਾਹ ਦੇ ਉੱਤੇ ਹੈ ਔਰ ਉਸ ਉੱਤੇ ਐਕਸ਼ਨ ਵੀ ਹੋ ਰਿਹਾ ਹੈ। ਪੰਜਾਬ ਦੇ ਵਿੱਚ ਦੋ ਵੱਡੇ ਮੁੱਦੇ ਨੇ, ਇੱਕ ਹਰਚਰਨ ਸਿੰਘ ਭੁੱਲਰ ਔਰ ਦੂਸਰਾ ਪੰਚਕੁਲੇ ਦੀ ਐਫ ਆਈ ਆਰ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਪੰਜਾਬ ਦਾ ਸਾਬਕਾ ਡੀਜੀਪੀ ਕਿਵੇਂ ਫਸ ਗਿਆ ਇਸ ਐਫ ਆਈ ਆਰ ਦੇ ਵਿੱਚ, ਉਸ ਦੇ ਪੁੱਤਰ ਦੀ ਮੌਤ ਤੇ ਹੀ ਕਿਉਂ ਵਿਵਾਦ ਬਣ ਗਿਆ, ਇਹ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਹਰਚਰਨ ਸਿੰਘ ਭੁੱਲਰ ਤੋਂ ਸ਼ੁਰੂ ਕਰਦੇ ਹਾਂ। DIG ਦੇ ਉੱਤੇ ਇੱਕ ਹੋਰ ਐਫ ਆਈ ਆਰ ਦਰਜ ਹੋ ਗਈ ਹੈ। ਪਹਿਲਾਂ ਇਸ ਐਫ ਆਈ ਆਰ ਬਾਰੇ ਜਾਣਕਾਰੀ ਦਿਓ ਤੇ ਕਿੱਧਰ ਵੱਲ ਜਾ ਰਿਹਾ ਹੈ ਕੇਸ, ਉਹਦੇ ਬਾਰੇ ਗੱਲ ਕਰੀਏ।
ਦੇਖੋ, ਹਜੇ ਸ਼ੁਰੂਆਤ ਹੈ। ਮੈਨੂੰ ਲੱਗਦਾ ਕਿ ਇਹ ਸਾਲ ਕੇਸ ਜਿਹੜਾ ਨਾ ਹਜੇ ਲਟਕਣਾ, ਕਿਉਂਕਿ ਕੇਂਦਰ ਵੀ ਸਰਕਾਰ ਦੀਆਂ ਏਜੰਸੀਆਂ ਇਹ ਚਾਹੁੰਦੀਆਂ ਕਿ ਪੰਜਾਬ ਦੇ ਵਿੱਚ ਜੋ ਇਲੈਕਸ਼ਨ ਮੋਡ ਦੇ ਉੱਤੇ ਸੂਬਾ ਚੱਲ ਰਿਹਾ, ਹਵਾ ਨੂੰ ਜਿਹੜਾ ਵਾ ਆਪਣੇ ਵੱਲ ਜਾਂ ਪਰਤਣ ਦੀ ਜਾਂ ਹਵਾ ਬਦਲਣ ਦੀ ਕੋਸ਼ਿਸ਼ ਕੀਤੀ ਜਾਵੇ। ਤੁਹਾਨੂੰ ਯਾਦ ਹੋਵੇਗਾ ਜਦੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਸੀ, ਚਰਨਜੀਤ ਚੰਨੀ ਮੁੱਖ ਮੰਤਰੀ ਸੀ ਪੰਜਾਬ ਦੇ, ਤੇ ਉਹਨਾਂ ਦੇ ਰਿਸ਼ਤੇਦਾਰ ਹਣੀ ਦੇ ਘਰੋਂ ਈਡੀ ਨੇ ਰੇਡ ਕਰਕੇ ਦਸ ਕਰੋੜ ਰੁਪਈਆ ਫੜ ਲਿਆ। ਉਹਦੇ ਨਾਲ ਸੂਬੇ ਦੀ ਹਵਾ ਕਾਫੀ ਬਦਲ ਗਈ ਔਰ ਚੰਨੀ ਦੇ ਉੱਤੇ ਵਿਰੋਧੀਆਂ ਨੂੰ ਹਮਲੇ ਕਰਨ ਦਾ, ਚੰਨੀ ਦੇ ਉੱਤੇ ਪਾਰਟੀ ਦੇ ਹੀ ਲੀਡਰਾਂ ਨੂੰ ਹਮਲੇ ਕਰਨ ਦਾ ਮੌਕਾ ਮਿਲ ਗਿਆ ਤੇ ਸਰਕਾਰ ਦੇ ਪੱਖ ਜਿਹੜੀ ਹਵਾ ਚੱਲ ਰਹੀ ਸੀ ਕਾਂਗਰਸ ਦੇ, ਉਹ ਉਲਟ ਹੋ ਗਈ ਬਿਲਕੁਲ। ਇਸ ਦਾ ਮਤਲਬ ਜਿਹੜਾ ਇਹ ਗੱਲ ਨੂੰ ਸਮਝਣਾ ਪਵੇਗਾ ਕਿ ਕੇਂਦਰ ਦੀਆਂ ਏਜੰਸੀਆਂ ਜਿਹੜੀਆਂ ਪੰਜਾਬ 'ਚ ਬਹੁਤ ਜ਼ਿਆਦਾ ਵਰਕ ਕਰਨਾ ਸ਼ੁਰੂ ਕਰ ਗਈਆਂ ਔਰ ਜੋ ਮੈਨੂੰ ਇਨਪੁਟਸ ਮਿਲ ਵੀ ਰਹੇ ਨੇ ਮੇਰੇ ਖਾਸ ਸੂਤਰਾਂ ਤੋਂ, ਸੋਰਸਿਸ ਤੋਂ, ਕਿ ਇਹਨਾਂ ਨੇ ਹੁਣ ਇਹਨਾਂ ਨੂੰ ਹੌਲੀ ਹੌਲੀ ਕਰਕੇ ਇਲੈਕਸ਼ਨਾਂ ਤੱਕ ਇੱਦਾਂ ਦੇ ਮਾਮਲਿਆਂ ਨੂੰ ਖਿੱਚ ਕੇ ਲੈ ਕੇ ਜਾਣਾ, ਕਿਉਂਕਿ ਉਹਦੇ ਦੋ ਕਾਰਨ ਹੈ। ਪਹਿਲੀ ਗੱਲ ਇਹ ਹੈਗੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹਜੇ ਤੱਕ ਪੰਜਾਬ 'ਚ ਇਹੀ ਜਿਹੜਾ ਢੰਡੋਰਾ ਪਿੱਟਦੀ ਆਈ ਸੀ ਕਿ ਅਸੀਂ ਇਮਾਨਦਾਰ ਹਾਂ, ਕੱਟੜ ਇਮਾਨਦਾਰ ਸਰਕਾਰ ਹੈ। ਸਾਡੀ ਸਰਕਾਰ ਨੇ ਆਪਣਾ ਹੀ ਮੰਤਰੀ, ਸਿਹਤ ਮੰਤਰੀ ਅੰਦਰ ਦਿੱਤਾ, ਸਾਡੀ ਹੀ ਸਰਕਾਰ ਨੇ ਆਪਣਾ ਐਮਐਲਏ ਅਨਮੋਲ ਰਤਨ ਅੰਦਰ ਦਿੱਤਾ, ਸਾਡੀ ਹੀ ਸਰਕਾਰ ਨੇ ਆਪਣਾ ਐਮਐਲਏ ਰਮਨ ਅਰੋੜਾ ਅੰਦਰ ਦਿੱਤਾ। ਬਈ ਅਸੀਂ ਤਾਂ ਕਿਸੇ ਨੂੰ ਬਖਸ਼ਿਆ ਨਹੀਂਗਾ, ਅਸੀਂ ਤਾਂ ਸਾਰੇ ਅੰਦਰ ਦਿੱਤੇ ਆ। ਲੇਕਿਨ ਕੇਂਦਰ ਦੀਆਂ ਏਜੰਸੀਆਂ ਸੀਬੀਆਈ ਨੇ ਰੇਡ ਕਰਕੇ ਆਮ ਆਦਮੀ ਪਾਰਟੀ ਦੇ ਜਿਹੜਾ ਇਹਨੂੰ ਬਿਲਕੁਲ ਬੈਕਫੁੱਟ ਤੇ ਕਰ ਛੱਡਿਆ ਸਰਕਾਰ ਨੂੰ ਕਿ ਦੇਖੋ ਤੁਹਾਡੇ ਕੋਲ ਇਹੋ ਜਿਹੇ ਅਫਸਰ ਲੱਗੇ ਆ ਜਿਨ੍ਹਾਂ ਦੇ ਘਰੋਂ ਸਾਢੇ ਸੱਤ ਕਰੋੜ ਰੁਪਈਆ ਨਗਦ ਮਿਲ ਗਿਆ, ਹੋਰ ਸਮਾਨ ਮਿਲ ਗਿਆ, ਸੋਨਾ ਮਿਲ ਗਿਆ ਢਾਈ ਕਿਲੋ, ਹਜੇ ਲੋਕਰਾਂ ਦਾ ਹਿਸਾਬ ਬਾਅਦ 'ਚ ਹੋਣਾ। ਘੱਟੋ ਘੱਟ ਆਮ ਆਦਮੀ ਪਾਰਟੀ ਦੀ ਸਰਕਾਰ ਹੁਣ ਇਸ ਬੈਕਫੁੱਟ ਤੇ ਹੈ। ਹਾਂ, ਉਹ ਅਫਸਰ ਕਿਤੇ ਖੁੱਡੇ ਲਾਈਨ ਹੁੰਦਾ, ਕਿਤੇ ਪੀਏਪੀ 'ਚ ਲੱਗਾ ਹੁੰਦਾ, ਆਈਆਰਬੀ 'ਚ ਲੱਗਾ ਹੁੰਦਾ ਤੇ ਕਿਸੇ ਨੂੰ ਸਮਝ ਆਣੀ ਸੀ ਚੱਲ ਯਾਰ ਉਹ ਤਾਂ ਖੁੱਡੇ ਲਾਈਨ ਆ, ਉਹਦਾ ਕੀ, ਉਹ ਕਿਹੜਾ ਇਹਨਾਂ ਨੇ ਸਰਕਾਰ ਨੇ ਉਹਨੂੰ ਤਰਜੀਹ ਦਿੱਤੀ ਹੋਈ ਸੀ। ਲੇਕਿਨ ਉਹ ਲੱਗਾ ਵੀ ਜਿਹੜਾ ਐਚ ਐਸ ਭੁੱਲਰ ਸੀ, ਉਹ ਰੋਪੜ ਰੇਂਜ ਦਾ DIG ਸੀ, ਜਿਹੜੀ ਸਭ ਤੋਂ ਵਧੀਆ ਰੇਂਜ ਪੰਜਾਬ ਦੀ ਮੰਨੀ ਜਾਂਦੀ ਹੈ, ਜਿਹਦੇ ਹੇਠਾਂ ਮੋਹਾਲੀ ਤੋਂ ਲੈ ਕੇ ਨੰਗਲ ਤੱਕ ਦਾ ਇਲਾਕਾ ਜੀਰਕਪੁਰ ਤੱਕ ਦਾ ਇੱਧਰਲਾ ਇਲਾਕਾ ਸਾਰਾ, ਖਰੜ, ਡੇਰਾਬੱਸੀ, ਉਹਦੇ ਹੇਠਾਂ ਤੇ। ਸੋ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਸੀਬੀਆਈ ਨੇ ਹੋਮਵਰਕ ਕਰਕੇ ਪੰਜਾਬ ਦੇ ਵਿੱਚ ਕਾਫੀ ਜਿਹੜਾ ਵਾ ਉਹਨੂੰ ਨੈਟਵਰਕ ਨੂੰ ਆਪਣੇ ਨੂੰ ਤੇਜ਼ ਕਰਨਾ ਸ਼ੁਰੂ ਕਰਤਾ। ਹਜੇ ਉਹਨਾਂ ਨੇ ਬਹੁਤ ਹੌਲੀ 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 ਇਹਦੇ ਵਿੱਚ ਸਟੈਪ ਚੱਕਣੇ ਆ। ਇਹ ਨਹੀਂ ਹੈਗਾ ਇਹਦਾ ਫਾਇਆ ਵੱਢ ਦੇਣਾ, ਹੌਲੀ ਹੌਲੀ ਇਹਦਾ ਘੇਰਾ ਵਧਾਉਣਾ, ਹੌਲੀ ਹੌਲੀ ਉਹਦੇ ਲੋਕਰ ਖੋਲ੍ਹਣੇ ਆ। ਉਹਦੀ ਡਾਇਰੀ ਫੜੀ ਗਈ ਆ, ਕਿਸ਼ਨੂ ਦੀ ਡਾਇਰੀ ਫੜੀ ਗਈ ਆ, ਉਹਦੀ ਜਾਂਚ ਕਰਨੀ ਆ, ਉਹਦੇ 'ਚ ਇੱਕ ਇੱਕ ਨਾਮ ਕੱਢਣਾ, WhatsApp 'ਚ ਕੀ ਆਇਆ, ਕਾਲਸ ਕੀ ਆਇਆ, ਕੋਈ ਹਿਸਾਬ ਕਿਤਾਬ, ਕੋਈ ਕਾਗਜ਼, ਕੋਈ ਲਿਖਾ ਪੜ੍ਹੀ, ਵਾਰੀ ਵਾਰੀ ਉਹਨਾਂ ਨੇ ਫੜ ਫੜ ਕੇ ਲਿਆਣੇ ਆ। ਮੈਨੂੰ ਲੱਗਦਾ ਕਿ ਟਾਈਮ ਦੇ ਵਿੱਚ ਉਹਨਾਂ ਨੇ ਇਹਨੂੰ ਟਪਾਉਂਦੇ ਟਪਾਉਂਦੇ ਅੱਠ ਨੌ ਮਹੀਨੇ, ਦਸ ਮਹੀਨੇ ਇਸ ਮਾਮਲੇ ਨੂੰ ਖਿੱਚ ਕੇ ਲੈ ਜਾਣਾ। ਉਦ ਤੱਕ ਇਲੈਕਸ਼ਨ ਪੰਜਾਬ ਦੇ ਵਿੱਚ ਆ ਜਾਣੇ ਆ, ਘੋਸ਼ਣਾ ਹੋ ਜਾਣੀ ਆ ਤੇ ਇਹ ਮੁੱਦਾ ਇਲੈਕਸ਼ਨਾਂ ਤੱਕ ਸੀਬੀਆਈ ਲੈ ਕੇ ਜਾਊਗੀ, ਇਹ ਵੀ ਗੱਲ ਕਨਫਰਮ ਹੈ। ਤੁਸੀਂ ਹੁਣ ਦੂਜੀ ਜਿਹੜੀ ਗੱਲ ਹੈਗੀ ਆ, ਹਜੇ ਦੇਖੋ ਹਰਚਰਨ ਸਿੰਘ ਭੁੱਲਰ ਦੇ ਮਾਮਲੇ 'ਚ ਸਮਰਾਲੇ ਹੁਣ ਐਫ ਆਈ ਆਰ ਹੋ ਗਈ ਬਈ ਉਹਦਾ ਜਿਹੜਾ ਮਹਿਲ ਫਾਰਮ ਸੀ ਸਮਰਾਲੇ 'ਚ, ਉਹਦੀ ਤਲਾਸ਼ੀ ਲਿੱਤੀ ਗਈ ਤੇ ਉਹਦੇ ਉੱਥੇ ਜਿਹੜੀਆਂ ਲੱਖਾਂ ਦੀ ਜਿਹੜੀ ਹੈ ਫੋਰਨ ਦੀ ਸ਼ਰਾਬ ਵੀ ਉੱਥੋਂ ਮਿਲੀ ਹੈ, ਜਿਹਦਾ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ। ਕੁਛ ਉੱਥੋਂ ਨਗਦੀ ਵੀ ਮਿਲੀ ਹੈ ਛੇ ਲੱਖ ਰੁਪਈਆ, ਕੁਛ ਉੱਥੋਂ ਕਾਰਤੂਸ ਵੀ ਮਿਲੇ ਨੇ ਤੇ ਉਹਦੀ ਐਫ ਆਈ ਆਰ ਵੀ ਜਿਹੜੀ ਆ ਉਹ ਕੀਤੀ ਗਈ ਹੈ। ਸੀਬੀਆਈ ਨੇ ਆਪਣੀ ਕੰਪਲੇਂਟ ਦਿੱਤੀ ਹੈ, ਐਫ ਆਈ ਆਰ ਹੋ ਗਈ ਹੈ। ਹੁਣ ਸੀਬੀਆਈ ਹਜੇ ਹਜੇ ਜੋ ਲੱਗ ਰਿਹਾ ਮੈਨੂੰ, ਹੁਣ ਇਹਦੇ ਲੋਕਰਾਂ ਦੇ ਦੁਆਲੇ ਹੋਣਗੇ, ਲੋਕਰ ਕਰਕੇ ਖੋਲ੍ਹੇ ਜਾਣਗੇ, ਕਿਉਂਕਿ ਲੋਕਰਾਂ ਦੀ ਗਿਣਤੀ ਵੀ ਕਹਿੰਦੇ ਕਾਫੀ ਹੈ, ਹਜੇ ਐਗਜ਼ੈਕਟ ਨਹੀਂ ਪਤਾ ਲੇਕਿਨ ਪੰਦਰਾਂ ਵੀਹ ਲੋਕਰ ਦੇ ਆਸ-ਪਾਸ ਦੱਸਿਆ ਗਿਆ। ਜੇ ਇੱਕ ਇੱਕ ਕਰਕੇ ਲੋਕਰ ਖੋਲ੍ਹਣਗੇ, ਲੋਕਰ ਚੋਂ ਕੀ ਨਿਕਲਦਾ, ਫਿਰ ਉਹ 'ਚੋਂ ਜੇ ਸਮਾਨ ਨਿਕਲੇਗਾ ਉਹਦੀ ਐਫ ਆਈ ਆਰ ਦਰਜ ਹੋਣਗੀਆਂ। ਹਜੇ ਪ੍ਰਾਪਰਟੀਆਂ ਦਾ ਹਿਸਾਬ ਨਿਕਲਣਾ, ਪ੍ਰਾਪਰਟੀਆਂ ਦੇ ਦਸਤਾਵੇਜ਼ ਸੀਬੀਆਈ ਦੇ ਕੋਲ ਹੈ, ਕਿੱਥੋਂ ਖਰੀਦੀ ਗਈ, ਕਿਹਦੇ ਨਾਂ ਤੇ ਖਰੀਦੀ ਗਈ, ਕਿੱਥੋਂ ਪੈਸਾ ਆਇਆ, ਕਿੰਨੇ ਬਲੈਕ ਨੂੰ ਵਾਈਟ ਕੀਤਾ, ਕਿਹੜੇ ਖਾਤੇ ਚੋਂ ਕਿਉਂ ਦਿੱਤਾ ਗਿਆ। ਮੰਨ ਲਓ ਹੁਣ ਐਚ ਐਸ ਭੁੱਲਰ ਨੂੰ ਆਮਦਨ ਤਾਂ ਘੱਟ ਸੀ, ਜਾਇਦਾਦ ਜ਼ਿਆਦਾ ਸੀ, ਕਿਤੇ ਨਾ ਕਿਤੇ ਉਹਨਾਂ ਨੇ ਉਸ ਮਾਮਲੇ ਦੇ ਵਿੱਚ ਵਾਈਟ ਕਰਾਇਆ ਹੋਣਾ ਪੈਸਾ, ਕਿਸੇ ਕੋਲੋਂ, ਦੋਸਤਾਂ ਕੋਲ ਲਿੱਤਾ ਹੋਣਾ, ਉਹਨਾਂ ਨੂੰ ਘੇਰੇ 'ਚ ਲਿਆਉਣਗੇ। ਫਿਰ ਉਸ ਤੋਂ ਬਾਅਦ ਡੀਏ ਦਾ ਕੇਸ ਵੀ ਹਜੇ ਬਣੂਗਾ। ਡੀਏ ਦਾ ਕੇਸ ਮਤਲਬ ਕੀ ਹੁੰਦਾ, ਜਿਹੜਾ ਬਿਕਰਮ ਮਜੀਠੀਆ ਤੇ ਬਣਿਆ ਹੋਇਆ ਆਮਦਨ ਤੋਂ, ਹਾਂ ਆਮਦਨ ਤੋਂ ਵੱਧ ਜਾਇਦਾਦ ਦਾ, ਹਜੇ ਉਹਦੇ ਵੀ ਬਣੇਗਾ ਕਿਉਂਕਿ ਆਮਦਨ ਤੋਂ ਵੱਧ ਜਾਇਦਾਦ ਉਹਦੀ ਲੱਭ ਗਈ ਹੈ, ਹਜੇ ਉਹਦੀ ਐਫ ਆਈ ਆਰ ਦਰਜ ਹੋਏਗੀ। ਫਿਰ ਇਹਦੇ ਵਿੱਚ ਈਡੀ ਵੀ ਆਏਗੀ ਕਿਉਂਕਿ ਬਲੈਕ ਮਨੀ ਫੜੀ ਗਈ ਹੈ, ਮਨੀ ਲਾਂਡਰਿੰਗ ਹੋਈ ਹੈ, ਹਜੇ ਈਡੀ ਵੀ ਹੋਏਗੀ, ਈਡੀ ਵੀ ਆਪਣਾ ਪਰਚਾ ਦੇਗੀ। ਯਾਨੀ ਇਹਦਾ ਦਾਇਰਾ ਹਜੇ ਬਹੁਤ ਲੰਬਾ ਜਾਣਾ, ਮੈਨੂੰ ਲੱਗਦਾ ਸਾਲ ਡੇਢ ਸਾਲ ਕਿਤੇ ਨਹੀਂ ਚੱਲਾ ਜਦ ਤੱਕ ਪੰਜਾਬ 'ਚ ਚੋਣਾਂ ਹੋਣੀਆਂ ਵਾ। ਤੇ ਇਸ ਕਰਕੇ ਹਜੇ ਕਈ ਮੈਨੂੰ ਲੱਗਦਾ ਹੋਰ ਵੀ ਅਫਸਰ ਜਿਹੜੇ ਆ ਵਾਰੀ-ਵਾਰੀ ਕਰਕੇ ਲਿਆਉਣਗੇ, ਟੰਗਣਗੇ ਇੱਕ ਇੱਕ ਕਰਕੇ ਤੇ ਹੋਰ ਘੇਰੇ 'ਚ ਲਿਆਉਣਗੇ ਤਾਂ ਕਿ ਆਪਣਾ ਜਿਹੜਾ ਇੱਥੇ ਆਪਣਾ ਇਹ ਹਵਾ ਕੱਢ ਸਕਣ ਕਿ ਇਹ ਕੱਟੜ ਇਮਾਨਦਾਰ ਸਰਕਾਰ ਨਹੀਂ ਹੈ, ਇਹਨਾਂ ਨੇ ਬੇਈਮਾਨ ਅਫਸਰਾਂ ਨੂੰ ਇੱਥੇ ਲਗਾਇਆ ਹੋਇਆ ਸੀ। ਤੇ ਉਹ ਆਪਣੀ ਕੋਸ਼ਿਸ਼ ਸੀਬੀਆਈ ਕਰੇਗੀ। ਸੀਬੀਆਈ ਦੇ ਪਿੱਛੇ ਮੰਨ ਲਓ ਕੇਂਦਰ ਦੀ ਹਕੂਮਤ ਹੈ ਆਪਣੀ, ਮਤਲਬ ਇਹੀ ਸਮਝੋ ਕਿ ਬੀਜੇਪੀ ਦੀ ਸਰਕਾਰ ਜਿਹੜੀ ਆ ਉਹ ਪੰਜਾਬ ਦੇ ਵਿੱਚ ਹੁਣ ਆਪਣਾ ਬੈਟਿੰਗ ਕਰਨੀ ਸ਼ੁਰੂ ਕਰਤੀ, ਜਿਹਨੂੰ ਆਪਾਂ ਕਹਿ ਦਈਏ ਕਿ ਹੁਣ ਉਹਨਾਂ ਨੇ ਪੰਜਾਬ ਦੇ ਵਿੱਚ ਇਸ ਚੀਜ਼ ਦੇ ਵਿੱਚ ਜਿਵੇਂ ਚੰਨੀ ਦੇ ਵੇਲੇ ਈਡੀ ਦੀ ਰੇਡ ਹੋਈ ਸੀ, ਇਹਨੂੰ ਤੁਸੀਂ ਉਹਦੇ ਨਾਲ ਹੀ ਕੰਪੈਰੀਜ਼ਨ ਕਰ ਲਓ।
ਡਾਕਟਰ ਸਾਹਿਬ, ਵੈਸੇ ਕੁਝ ਤਿੰਨ ਜ਼ਿਲ੍ਹਿਆਂ ਦੇ ਅੱਠ ਡੀਐਸਪੀਜ਼ ਦਾ ਜ਼ਿਕਰ ਹੋ ਰਿਹਾ, ਤਿੰਨ ਜ਼ਿਲ੍ਹਿਆਂ ਦੇ ਐਸਐਸਪੀ ਦਾ ਜ਼ਿਕਰ ਹੋ ਰਿਹਾ ਆ, ਉਹ ਵੀ ਵਿੱਚ ਲਿਆਂਦੇ ਜਾ ਸਕਦੇ ਆ?
ਦੇਖੋ, ਕੁਝ ਵੀ ਹੋ ਸਕਦਾ ਹਜੇ, ਜਦ ਤੱਕ ਜਿਹੜਾ ਉਹਨਾਂ ਨੇ ਬਾਰੀ-ਬਾਰੀ ਕਰਨਾ ਜੋ ਕਰਨਾ, ਇਹਦਾ ਇੰਪੈਕਟ ਗੁਜਰਾਤ 'ਚ ਵੀ ਪੈਣਾ, ਇਹਦਾ ਇੰਪੈਕਟ ਗੋਆ 'ਚ ਵੀ ਪੈਣਾ। ਹਜੇ ਤਾਂ ਉਹਨਾਂ ਨੇ ਸ਼ੁਰੂਆਤ ਕੀਤੀ ਹੈ, ਹਜੇ ਉਹਨੂੰ ਦੁਬਾਰਾ ਰਿਮਾਂਡ ਤੇ ਵੀ ਲਿਆਣਗੇ, ਕਿਉਂਕਿ ਬੀਐਨਐਸ ਦੇ ਵਿੱਚ ਇੱਕ ਕਲੌਜ਼ ਹੈ ਕਿ ਨੱਬੇ ਦਿਨਾਂ 'ਚ ਤੁਸੀਂ ਦੁਬਾਰਾ ਰਿਮਾਂਡ ਤੇ ਲੈ ਸਕਦੇ ਹੋ। ਹਜੇ ਤਾਂ ਉਹਨੂੰ ਰਿਮਾਂਡ ਤੇ ਲਿਆਣਗੇ, ਹਜੇ ਤਾਂ ਉਹਨਾਂ ਨੇ ਉਹਨੂੰ ਕੀਤਾ ਹੋਇਆ ਜੁਡੀਸ਼ੀਅਲ, ਉੱਥੇ ਉਹਦੀ ਵੀਡੀਓਗ੍ਰਾਫੀ ਹੁੰਦੀ ਹੈ, ਜਦੋਂ ਮਿਲਦੇ ਨੇ ਪਰਿਵਾਰ ਨੂੰ ਵੀਡੀਓਗ੍ਰਾਫੀ ਹੈ, ਉੱਥੇ ਕਿਸੇ ਨਾਲ ਗੱਲ ਨਹੀਂ ਕਰਨ ਦਿੱਤੀ ਜਾ ਰਹੀ, ਕਿਉਂਕਿ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਜਿਹੜੀ ਆ ਉਹ ਕੇਂਦਰ ਸਰਕਾਰ ਦੇ ਅਧੀਨ ਹੈ ਤੇ ਉਹਨਾਂ ਨੇ ਪੂਰਾ ਕੰਟਰੋਲ ਕੀਤਾ ਹੋਇਆ। ਹਜੇ ਤਾਂ ਕਾਫੀ ਕੁਝ ਤੁਹਾਡੇ ਸਾਹਮਣੇ ਨਿਕਲ ਕੇ ਆਊਗਾ। ਜੋ ਮੈਨੂੰ ਇਨਪੁਟ ਮਿਲ ਰਿਹਾ, ਇਹਨਾਂ ਨੇ ਹਜੇ ਹੌਲੀ ਹੌਲੀ ਕਰਕੇ ਕਾਫੀ ਕੁਝ ਐਕਸਪੋਜ਼ ਕਰਨਾ ਪੰਜਾਬ 'ਚ।
ਡਾਕਟਰ ਸਾਹਿਬ, ਮੈਂ ਲੰਘੇ ਦੋ ਦਿਨ ਤੋਂ ਇਸ ਮਾਮਲੇ ਬਾਰੇ ਕੁਝ ਸੀਨੀਅਰ ਪੱਤਰਕਾਰਾਂ ਦੇ ਵਿਚਾਰ ਸੁਣਦਾ ਪਿਆ, ਪਰ ਉਹਨਾਂ ਦੇ ਵਿੱਚੋਂ ਦੋ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਬੜੇ ਚੰਗੇ ਰਿਲੇਸ਼ਨਸ ਰਹੇ ਨੇ ਹਰਚਰਨ ਸਿੰਘ ਭੁੱਲਰ ਦੇ, ਔਰ ਇੱਥੋਂ ਤੱਕ ਵੀ ਸਵਾਲ ਖੜਾ ਕਰ ਦਿੱਤਾ ਕਿ ਹੋ ਸਕਦਾ ਕਿ ਜਿਹੜੇ ਕਰੋੜਾਂ ਰੁਪਏ ਫੜੇ ਗਏ ਆ ਉਹ ਕਿਤੇ ਬਿਕਰਮ ਸਿੰਘ ਮਜੀਠੀਆ ਵੱਲੋਂ ਹੀ ਨਾ ਆਏ ਹੋਣ।
ਯਾਰ ਮੈਂ ਤਾਂ ਇਹ ਕਹਿੰਦਾ ਬਿਕਰਮ ਮਜੀਠੀਆ ਨੇ ਲਿੱਤੇ ਹੋਣੇ, ਦਿੱਤੇ ਨਹੀਂ ਨਾ ਹੋਣੇ ਪੁਲਿਸ ਅਫਸਰਾਂ ਤੋਂ। ਉਹਨਾਂ ਦੇ ਤਾਂ ਉਹਨਾਂ ਵੱਲ ਤਾਂ ਇਨਕਮਿੰਗ ਹੋਣੀ ਹੈ, ਆਊਟਗੋਇੰਗ ਨਹੀਂ ਹੋਣੀ। ਉਹ ਤਾਂ ਆਪ ਸਿਆਸਤਦਾਨ ਹੈ, ਉਹਨਾਂ ਕੋਲ ਤਾਂ ਭੁੱਲਰ ਵਰਗੇ ਚਾਲੀ ਅਫਸਰ ਹੋਣੇ ਜਦੋਂ ਸਿਆਸਤ 'ਚ ਹੋਣੇ। ਇਦਾਂ ਨਹੀਂ ਹੁੰਦਾ। ਗੱਲਾਂ ਕਰਨ ਨੂੰ ਜੋ ਮਰਜ਼ੀ ਕਰੀ ਜਾਓ, ਗੱਲ ਹੋਣੀ ਚਾਹੀਦੀ ਅਥੈਂਟਿਕ। ਨਾ ਤਾਂ ਬਿਕਰਮ ਮਜੀਠੀਆ ਨੇ ਅਫਸਰ ਨੂੰ ਇਦਾਂ ਪੈਸੇ ਦਿੱਤੇ ਹੋਣੇ। ਅਗਰ ਉਹਦਾ ਆਪਣਾ ਕਾਰੋਬਾਰ ਹੈ ਬਿਕਰਮ ਮਜੀਠੀਆ ਦਾ, ਉਹਨੇ ਤਾਂ ਆਪਣੇ ਦੇਣੇ ਆ, ਤੇ ਉਹਦੇ ਕੋਲ ਤਾਂ ਜਿਹੜੇ ਆ ਰਣਜੀਤ ਗਿੱਲ ਵਰਗੇ ਜਿਨ੍ਹਾਂ ਨੇ ਉਹਨੂੰ ਦਿੱਤੇ ਹੋਏ ਆ, ਉਹ ਉੱਦਾਂ ਦੀਆਂ ਉਹਨਾਂ ਦੇ ਨਾਲ ਰਿਲੇਸ਼ਨ ਹੈ, ਉਹਨੂੰ ਐਡੀ ਕੋਈ ਪ੍ਰੋਬਲਮ ਨਹੀਂ ਬਿਕਰਮ ਮਜੀਠੀਆ ਲਈ। ਹਾਂ, ਇਹ ਹੈ ਕਿ ਬਿਕਰਮ ਮਜੀਠੀਆ ਨਾਲ ਰਿਸ਼ਤੇ ਚੰਗੇ ਸੀਗੇ, ਕਿਉਂਕਿ ਉਹਦੇ ਖਿਲਾਫ ਜਿਹੜੀ ਐਸਆਈਟੀ ਦੀ ਮੁਖੀ ਰਹੇ ਨੇ ਔਰ ਐਸਆਈਟੀ ਦੇ ਵਿੱਚ ਉਹਨਾਂ ਨੇ ਕੀਤਾ ਕੁਛ ਨਹੀਂ, ਤੇ ਇੱਥੋਂ ਸਾਫ਼ ਪਤਾ ਲੱਗਦਾ ਕਿ ਬਿਕਰਮ ਮਜੀਠੀਆ ਨਾਲ ਇਹਨਾਂ ਦੀ ਨੇੜਤਾ ਜ਼ਰੂਰ ਹੋਏਗੀ। ਜਿਹੜਾ ਉਹਦੇ ਖਿਲਾਫ ਐਫ ਆਈ ਆਰ 'ਚ ਇਹਨਾਂ ਨੇ ਡਰੱਗ ਵਾਲੀ ਕੇਸ 'ਚ ਕੀਤਾ ਨਹੀਂ, ਚਾਹੇ ਅੰਨੇ ਲਾ ਦਿੰਦੇ ਚਾਹੇ ਬੰਨੇ ਲਾ ਦਿੰਦੇ, ਕੋਈ ਇਹ ਤਾਂ ਕਹਿੰਦਾ ਵੀ ਕੁਛ ਕੀਤਾ, ਕੀਤਾ ਤਾਂ ਕੁਛ ਵੀ ਨਹੀਂ, ਉਹ ਐਫ ਆਈ ਆਰ ਉੱਥੇ ਦੀ ਉੱਥੇ ਹੀ ਖੜੀ ਆ। ਸੋ ਹਜੇ ਕੁਛ ਵੀ ਕਹਿਣਾ ਜਲਦਬਾਜ਼ੀ ਹੋਵੇਗੀ, ਲੇਕਿਨ ਗੱਲ ਇਹ ਹੈ ਕਿ ਪੈਸਾ ਕਿੱਥੋਂ ਆਇਆ ਇਹ ਹਜੇ ਸਾਰਾ ਕੁਝ ਡਿਸਕਲੋਜ਼ ਹੋਣਾ। ਮੈਨੂੰ ਲੱਗਦਾ ਕਿ ਜਿਹੜਾ ਪੈਸਾ ਹੈਗਾ ਨਾ, ਇਹ ਪ੍ਰਾਪਰਟੀਜ਼ ਦੇ ਵਿੱਚੋਂ, ਇਨਵੈਸਟਮੈਂਟ ਚੋਂ ਹੀ ਪੈਸਾ ਆਉਂਦਾ ਹੁੰਦਾ, ਕਿਉਂਕਿ ਜਿਹੜਾ ਪੰਜਾਬ ਦੇ ਵਿੱਚ ਰੀਅਲ ਐਸਟੇਟ ਦਾ ਕਾਰੋਬਾਰ ਹੈ ਉਹਦੀ ਜਿਹੜੀ ਕਲੈਕਟਰ ਤੇ ਮਾਰਕੀਟ ਰੇਟ 'ਚ ਬਹੁਤ ਫਰਕ ਹੈ। ਜੇ ਮੰਨ ਲਓ ਕੋਈ ਜ਼ਮੀਨ ਦੋ ਕਰੋੜ ਦੀ ਵਿਕਦੀ ਹੈ ਤੇ ਉਹਦੇ 'ਚ ਸਰਕਾਰੀ ਜਿਹੜਾ ਪੈਸਾ ਤੁਹਾਡੇ ਖਾਤਿਆਂ 'ਚ ਉਹ ਵੱਧ ਤੋਂ ਵੱਧ ਮੈਨੂੰ ਲੱਗਦਾ ਤੀਹ ਤੋਂ ਚਾਲੀ ਲੱਖ ਰੁਪਈਆ ਆਉਂਦਾ ਹੋਊਗਾ। ਇੱਕ ਕਰੋੜ ਸੱਠ ਲੱਖ ਰੁਪਏ ਬਲੈਕ ਦੀ ਟ੍ਰਾਂਜੈਕਸ਼ਨ ਹੈ। ਇਹ ਉਹੀ ਪੈਸਾ ਹੋਣਾ ਵਾ, ਜਾਂ ਜਿਹੜਾ ਹੋਰ ਕਿਤੇ ਜਿਵੇਂ ਕਿਸ਼ਨੂ ਨੇ ਇਕੱਠਾ ਕੀਤਾ, ਇਦਾਂ ਦੇ ਹੋਰ ਦੋ ਚਾਰ ਰਗੜੇ ਹੋਣੇ ਆ, ਇਕੱਠਾ ਕਰਕੇ ਰੱਖਿਆ ਹੋਣਾ। ਅਦਰਵਾਈਜ਼ ਮੈਨੂੰ ਨਹੀਂ ਲੱਗਦਾ ਕਿ ਜਿਹੜਾ ਇਹ ਪੈਸਾ ਹੋਰ ਕੋਈ ਬਿਕਰਮ ਮਜੀਠੀਏ ਦਾ ਜਾਂ ਕਿਸੇ ਸਿਆਸਤਦਾਨ ਦਾ ਹੋਏਗਾ ਜਾਂ ਕਿਸੇ ਅਫਸਰ ਦਾ ਹੋਏਗਾ।
ਹੂੰ
ਇਦਾਂ ਨਹੀਂ ਹੋਣਾ, ਕਿਉਂਕਿ ਸੌ ਤੋਂ ਵੱਧ ਜਾਇਦਾਦਾਂ ਨੇ ਕਿਰਾਏ ਤੇ ਚੜੀਆਂ ਹੋਣੀਆਂ, ਕੋਈ ਕਿੱਥੋਂ ਆਉਂਦੇ ਹੋਣੇ ਪੈਸੇ, ਕੋਈ ਵਿਕ ਗਈ, ਕੋਈ ਆ ਗਈ, ਚੱਲੀ ਜਾਂਦਾ ਹੋਣਾ ਕੰਮ। ਪੈਸੇ ਤਾਂ ਯਾਰ, ਪੈਸੇ ਦਾ ਇਦਾਂ ਦਾ ਜਦੋਂ ਆਪ ਹੀ ਦਾਇਰਾ ਵੱਡਾ ਹੋਵੇ ਤੇ ਇੰਨਾ ਕੁ ਪੈਸਾ ਤਾਂ ਕੁਛ ਵੀ ਨਹੀਂ ਹੁੰਦਾ। ਹਾਂ, ਕੀਤਾ ਤਾਂ ਉਹਨਾਂ ਨੇ ਕਰਪਸ਼ਨ ਰਾਹੀਂ ਇਕੱਠਾ, ਇਹ ਤਾਂ ਸਾਫ਼ ਹੋ ਹੀ ਗਿਆ, ਕਿਉਂਕਿ ਉਹਨਾਂ ਦੀ ਆਮਦਨ ਹੀ ਨਹੀਂ ਹੈਗੀ ਇੰਨੀ ਜਿੰਨੀ ਤਾਦਾਦ ਹੋ ਗਈ। ਇਸ ਦਾ ਮਤਲਬ ਕਿਤੇ ਨਾ ਕਿਤੇ ਤਾਂ ਉਹਨਾਂ ਨੇ ਉਸ ਚੀਜ਼ ਦੀ ਉਸ ਤੋਂ ਲੈ ਕੇ ਹੁਣ ਤੱਕ ਕਰਪਸ਼ਨ ਕੀਤੀ ਹੋਵੇਗੀ, ਭਰਤੀ ਤੋਂ ਲੈ ਕੇ, ਤਦੇ ਇੰਨਾ ਪੈਸਾ ਇਕੱਠਾ ਹੋ ਗਿਆ।
ਅੱਛਾ ਡਾਕਟਰ ਸਾਹਿਬ, ਪੁਲਿਸ ਮਹਿਕਮੇ ਦੇ ਵਿੱਚ ਇੱਕ ਹੋਰ ਵੱਡਾ ਵੱਡੀ ਕਾਰਵਾਈ ਕਹਿ ਲਈਏ ਹੋਈ ਹੈ, ਪਰ ਖਾਸ ਤੌਰ ਦੇ ਉੱਤੇ ਹਰਿਆਣੇ ਵਿੱਚ ਹੋਈ ਹੈ, ਪੰਚਕੂਲੇ 'ਚ ਹੋਈ ਹੈ। ਪੰਜਾਬ ਦੇ ਸਾਬਕਾ ਡੀਜੀਪੀ ਦੇ ਉੱਤੇ, ਉਹਨਾਂ ਦੇ ਪਰਿਵਾਰ ਦੇ ਉੱਤੇ ਐਫ ਆਈ ਆਰ ਹੋ ਗਈ। ਹਾਲ ਹੀ ਦੇ ਵਿੱਚ ਉਹਨਾਂ ਦੇ ਬੇਟੇ ਦੀ ਡੈਥ ਵੀ ਹੋਈ ਹੈ। ਇਹਦੇ ਬਾਰੇ ਜ਼ਿਕਰ ਕਰੀਏ।
ਦੇਖੋ, ਮੈਂ ਕਹਾਂਗਾ ਯਾਰ ਪੰਜਾਬ ਪੁਲਿਸ ਦੇ ਅਫਸਰਾਂ ਦੇ ਉੱਤੇ ਸਾੜ ਸੱਤੀ ਆਈ ਹੋਈ ਹੈ। ਬੇਸਿਕ ਇਹ ਹੈਗਾ, ਦੇਖੋ ਮੁਹੰਮਦ ਮੁਸਤਫਾ ਨੇ ਕੰਮ ਕੀਤਾ, ਪੰਜਾਬ 'ਚ ਕੀਤਾ, ਹਾਲਾਂਕਿ ਖਾੜਕੂਵਾਦ ਦੇ ਦੌਰਾਨ ਜੋ ਉਹਨਾਂ ਨੇ ਕੰਮ ਕੀਤਾ ਮੈਂ ਉਹਦੇ ਨਾਲ ਸਹਿਮਤ ਨਹੀਂ ਆ, ਠੀਕ ਹੈ ਨਾ, ਕਿਉਂਕਿ ਉਹਨਾਂ ਨੇ ਉਸ ਦੌਰਾਨ ਕਾਫੀ ਜਿਹੜੇ ਹੈ ਫੇਕ ਐਨਕਾਊਂਟਰਸ ਦੇ ਉੱਤੇ ਉਹਨਾਂ ਦੇ ਉੱਤੇ ਐਲੀਗੇਸ਼ਨ ਲੱਗੇ। ਜਿਹੜੇ ਚੰਗੇ ਕੰਮ ਕੀਤੇ ਆ ਉਹਨਾਂ ਦੀ ਮੈਂ ਜਿਹੜਾ ਵਾ ਚਲੋ ਮਹਿਕਮੇ 'ਚ ਰਹਿ ਗਏ, ਉਹਨਾਂ ਦਾ ਫਰਜ਼ ਵੀ ਹੈ ਕੰਮ ਕਰਨਾ। ਲੇਕਿਨ ਗੱਲ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਐਫ ਆਈ ਆਰ ਦਰਜ ਹੋਈ ਆ ਉਹ ਹਰਿਆਣੇ ਹੋਈ ਆ, ਪੰਚਕੂਲੇ। ਉਹ ਉਹਨਾਂ ਦੇ ਬੇਟੇ ਅਕੀਲ ਨੇ ਜਿਹੜਾ ਇੱਕ ਅਗਸਤ ਵਿੱਚ ਵੀਡੀਓ ਜਿਹੜਾ ਉਹ ਵਾਇਰਲ ਕੀਤਾ ਸੀ, ਜਿਹਦੇ 'ਚ ਉਹਨਾਂ ਨੇ ਦੋਸ਼ ਲਾਇਆ ਸੀ ਕਿ ਮੇਰੇ ਜਿਹੜੇ ਫਾਦਰ ਨੇ ਉਹਨਾਂ ਨੇ ਮੈਨੂੰ ਡਿਟੇਨ ਵੀ ਕਰਾਇਆ, ਉਹਨਾਂ ਦੇ ਮੇਰੀ ਵਾਈਫ ਨਾਲ ਗਲਤ ਰਿਲੇਸ਼ਨ ਵੀ ਹੈਗੇ ਆ, ਸੰਬੰਧ ਵੀ ਹੈਗੇ ਆ, ਆਪਣੀ ਨੂੰਹ ਨਾਲ ਉਹ ਐਜ਼ ਏ ਵਾਈਫ ਉਹ ਟਰੀਟ ਕਰਦੇ ਆ। ਤੇ ਇਸ ਕਰਕੇ ਉਹਨੇ ਆਪਣੀ ਸਿਸਟਰ ਤੇ ਵੀ ਐਲੀਗੇਸ਼ਨ ਲਾਏ, ਆਪਣੀ ਮਾਂ ਤੇ ਵੀ ਲਾਏ, ਤੇ ਉਹ ਸਾਰਿਆਂ ਦੇ ਉੱਤੇ ਐਫ ਆਈ ਆਰ ਉਸੇ ਬਿਨਾਂ ਦੇ ਉੱਤੇ ਹੋ ਗਈ।
ਹੂੰ
ਉਹਨਾਂ ਦੇ ਇੱਕ ਪੜੋਸੀ ਆ, ਉਹਨੇ ਕੰਪਲੇਂਟ ਕੀਤੀ ਤੇ ਉਸ ਕੰਪਲੇਂਟ ਦੇ ਉੱਤੇ ਐਫ ਆਈ ਆਰ ਹਰਿਆਣੇ 'ਚ ਦਰਜ ਹੋ ਗਈ।
ਹੂੰ
ਤੇ ਹੁਣ ਉਹਦੀ ਤਫਤੀਸ਼ ਹੋਏਗੀ ਤੇ ਜੋ ਅੱਗੇ ਸੱਚ ਦਾ ਸੱਚ ਹੈ ਉਹ ਸਾਹਮਣੇ ਆਊਗਾ।
ਹੂੰ
ਲੇਕਿਨ ਗੱਲ ਇਹ ਹੈਗੀ ਹੈ ਕਿ ਜਿਹੜਾ ਮੁਸਤਫਾ ਪਰਿਵਾਰ ਨੇ ਆਪਣਾ ਇੰਨਾ ਦਬਦਬਾ ਬਣਾਇਆ ਸੀ, ਵਾਈਫ ਉਹਨਾਂ ਦੀ ਰਜੀਆ ਸੁਲਤਾਨਾ ਪੰਜਾਬ ਦੀ ਮੰਤਰੀ ਰਹਿ ਚੁੱਕੀ ਕੈਬਨਿਟ, ਉਹ ਹੁਣ ਕਿੱਥੇ ਆ ਕੇ ਖੜੇ ਹੋ ਗਏ।
ਹੂੰ
ਸਮਾਜ ਦੇ ਵਿੱਚ ਉਹਨਾਂ ਦੀ ਜਿਹੜੀ ਇੱਜ਼ਤ ਹੈ ਉਹਨੂੰ ਵੀ ਢਾਹਾ ਲੱਗ ਗਿਆ ਤੇ ਜਿਹੜਾ ਡਿਪਾਰਟਮੈਂਟ ਦੇ ਵਿੱਚ ਰੁਤਬਾ ਸੀ ਉਹ ਵੀ ਖਤਮ ਹੋ ਗਿਆ।
ਹੂੰ
ਸੋ ਮੈਂ ਇਹ ਕਹਿਣਾ ਚਾਹੁੰਦਾ, ਕਿਉਂਕਿ ਹੁਣ ਵੀ ਉਹ ਕਾਂਗਰਸ ਦੇ ਅਮਰਿੰਦਰ ਰਾਜਾ ਵੜਿੰਗ ਪੰਦਰਾਂ ਵੀਹ ਦਿਨ ਪਹਿਲਾਂ ਉਹਨਾਂ ਨੂੰ ਮਿਲ ਕੇ ਆਏ ਆ।
ਹੂੰ
ਕਾਂਗਰਸ ਪਰਿਵਾਰ ਵੱਲੋਂ ਤਿਆਰੀ ਕੀਤੀ ਜਾ ਰਹੀ ਸੀ ਫਿਰ ਇਹਨਾਂ ਨੂੰ ਚੋਣ ਲੜਨ ਦੀ ਮਲੇਰਕੋਟਲੇ ਤੋਂ। ਹੋ ਸਕਦਾ ਸੀ ਇਸ ਵਾਰ ਲੱਗ ਰਿਹਾ ਸੀ ਮੁਹੰਮਦ ਮੁਸਤਫਾ ਆਪ ਲੜ ਲੈਣਗੇ ਚੋਣ। ਅਮਰਿੰਦਰ ਰਾਜਾ ਵੜਿੰਗ ਨੇ ਬੜੀ ਲੰਬੀ ਮੀਟਿੰਗ ਵੀ ਕੀਤੀ ਆ, ਲੇਕਿਨ ਇਸ ਘਟਨਾਕ੍ਰਮ ਨੇ ਉਹਨਾਂ ਨੂੰ ਸਿਆਸੀ ਤੌਰ ਤੇ ਵੀ ਖਤਮ ਕਰਤਾ।
ਹੂੰ।
ਨਹੀਂ, ਪਰ ਹੁਣ ਸਥਿਤੀ ਇਦਾਂ ਦੀ ਹੈ ਕਿਉਂਕਿ ਉਸ ਨੌਜਵਾਨ ਨੇ, ਅਖੀਲ ਅਖਤਰ ਨੇ ਬਹੁਤ ਗੰਭੀਰ ਇਲਜ਼ਾਮ ਲਾਏ ਆਪਣੀ ਮੌਤ ਤੋਂ ਪਹਿਲਾਂ, ਔਰ ਚਰਚਾਵਾਂ ਇਹ ਵੀ ਹੈ ਕਿ ਕਿਉਂਕਿ ਐਫ ਆਈ ਆਰ ਵੀ ਉਸੇ ਬਿਨਾਹ ਤੇ ਹੋਈ ਹੈ ਕਿ ਪਰਿਵਾਰ ਦੇ ਵਿੱਚੋਂ ਕਿਸੇ ਦੀ ਇਨਵੋਲਵਮੈਂਟ ਹੈ ਉਸ ਦੀ ਮੌਤ ਨੂੰ ਲੈ ਕੇ, ਔਰ ਇੱਥੋਂ ਤੱਕ ਕਿ ਆਪਣੀ ਭੈਣ ਆਪਣੀ ਮਾਂ ਦੇ ਉੱਤੇ ਜਦੋਂ ਇਦਾਂ ਦੇ ਕੋਈ ਇਲਜ਼ਾਮ ਲਾਉਂਦਾ, ਜਾਂ ਤਾਂ ਉਹ ਦਿਮਾਗੀ ਉਹਦਾ ਸੰਤੁਲਨ ਠੀਕ ਨਹੀਂ ਹੈ ਜਾਂ ਉਹ ਬਹੁਤ ਜ਼ਿਆਦਾ ਡੁੱਬਿਆ ਪਿਆ ਕੰਮ ਦੇ ਵਿੱਚ।
ਦੇਖੋ, ਮੈਂ ਉਹਦੀਆਂ ਵੀਡੀਓ ਤੇ ਯਕੀਨ ਨਹੀਂ ਕਰਦਾ, ਠੀਕ ਹੈ ਨਾ?
ਹੂੰ
ਮੈਂ ਵੀਡੀਓ ਤੇ ਯਕੀਨ ਨਹੀਂ ਕਰਦਾ। ਵੀਡੀਓ ਦੀ ਅਥੈਂਟਿਸਿਟੀ ਚੈੱਕ ਕੀਤੀ ਹੈ। ਆਪਣੀ ਮਦਰਸ ਦੇ ਉੱਤੇ, ਆਪਣੀ ਸਿਸਟਰ ਤੇ ਐਲੀਗੇਸ਼ਨ ਕੋਈ ਨਾਰਮਲ ਬੰਦਾ ਨਹੀਂ ਲਗਾ ਸਕਦਾ।
ਹੂੰ
ਮੈਂ ਤਾਂ ਗੱਲ ਇਹ ਗੱਲ ਸਿੱਧੀ ਕਰਦਾ, ਆਪਣੀ ਮਾਂ ਤੇ ਔਰ ਸਿਸਟਰ ਤੇ ਐਲੀਗੇਸ਼ਨ ਲਗਾਉਣ ਤੋਂ ਪਹਿਲਾਂ ਬੰਦਾ ਲੱਖਾਂ ਵਾਰ ਸੋਚਦਾ। ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਨਾ ਕੋਈ ਉਹਦੀ ਮਾਨਸਿਕ ਸਥਿਤੀ ਠੀਕ ਨਹੀਂ ਹੋਵੇਗੀ।
ਹੂੰ
ਹਜੇ ਉਹ ਜਾਂਚ ਦਾ ਵਿਸ਼ਾ ਹੈਗਾ। ਹੁਣ ਤਾਂ ਜਾਂ ਫੋਰੈਂਸਿਕ ਸਾਇੰਸ ਉਹਦੀਆਂ ਜਾਂਚ ਕਰਨਗੀਆਂ, ਉਹਦੀਆਂ ਮੈਡੀਕਲ ਵੀ ਉਹਦਾ ਕੋਈ ਟ੍ਰੀਟਮੈਂਟ ਚੱਲ ਰਿਹਾ ਸੀਗਾ। ਉਹਨੂੰ ਦੇਖੋ, ਇੱਕ ਤਾਂ ਹੈਗਾ ਕਿ ਉਹ ਡੀ ਐਡਿਕਸ਼ਨ ਸੈਂਟਰ ਦੇ ਵਿੱਚ, ਰੀਹੈਬਿਲਿਟੇਸ਼ਨ ਸੈਂਟਰ 'ਚ ਉਹਨੂੰ ਲੈ ਕੇ ਜਾਂਦੇ ਸੀਗੇ।
ਹੂੰ
ਇਹਦਾ ਮਤਲਬ ਕੁਛ ਨਾ ਕੁਛ ਮਾਨਸਿਕ ਤੌਰ ਤੇ ਉਹ ਗੜਬੜੀ ਤਾਂ ਹੈਗੀ ਸੀਗੀ, ਤੇ ਇਹਦੀ ਹਜੇ ਜਾਂਚ ਦਾ ਵਿਸ਼ਾ ਹੈਗਾ।
ਹੂੰ
ਉਹ ਹਰਿਆਣਾ ਪੁਲਿਸ ਹੁਣ ਜਾਂਚ ਕਰੇਗੀ, ਜਾਂਚ ਤੋਂ ਬਾਅਦ ਜੋ ਸਾਹਮਣੇ ਆਏਗਾ। ਲੇਕਿਨ ਐਡਾ ਵੱਡਾ ਪਰਿਵਾਰ ਜਿਹੜਾ ਸਿਆਸੀ ਤੌਰ ਤੇ, ਜਿਹੜਾ ਪੁਲਿਸ ਦਬਦਬੇ ਦੇ ਤੌਰ ਤੇ ਜਾਣਿਆ ਜਾਂਦਾ ਸੀ, ਉਹ ਖਤਮ ਹੋ ਗਿਆ।
ਹੂੰ ਡਾਕਟਰ ਸਾਹਿਬ, ਹੁਣ ਅੰਤ ਵੱਲ ਜੇ ਵਧਦੇ ਹਾਂ, ਇੱਕ ਸਵਾਲ ਜ਼ਰੂਰ ਖੜਦਾ ਹੈ ਕਿ ਪੰਜਾਬ ਦੇ ਵਿੱਚ ਇਸ ਵੇਲੇ ਭਾਵੇਂ ਪੀਪੀਐਸ ਹੋਵੇ, ਭਾਵੇਂ ਆਈਪੀਐਸ, ਆਈਏਐਸ ਹੋਵੇ, ਹਰ ਕੋਈ ਰਡਾਰ ਤੇ ਹੈ ਇਸ ਵੇਲੇ, ਕੋਈ ਵੀ ਮਤਲਬ ਐਂ ਕਹਿ ਲਈਏ ਬਚ ਨਹੀਂ ਸਕਦਾ। ਇਹ ਇਹ ਸਥਿਤੀ ਕਿਉਂ ਬਣਦੀ ਪਈ ਹੈ ਭਲਾ?
ਦੇਖੋ, ਇੱਕ ਨਾ ਤੁਹਾਨੂੰ ਇਹ ਸਮਝਣਾ ਪਵੇਗਾ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਬਿਊਰੋਕ੍ਰੇਸੀ ਨੂੰ ਟਾਈਟ ਬੜਾ ਰੱਖਿਆ। ਟਾਈਟ ਕਿਵੇਂ ਰੱਖਿਆ? ਬਈ ਅਫਸਰ ਸਸਪੈਂਡ ਕਰ ਦਿਓ, ਕਿਸੇ ਅਫਸਰ ਤੇ ਵਿਸ਼ਵਾਸ ਨਹੀਂ ਕਰਦੇ, ਕਿਉਂਕਿ ਪਾਵਰ ਸੈਕਟਰ ਕਈ ਹੈਗੇ ਆ। ਪਾਵਰ ਅਰਵਿੰਦ ਕੇਜਰੀਵਾਲ ਜੀ ਕੋਲ ਵੀ ਹੈ, ਪਾਵਰ ਭਗਵੰਤ ਮਾਨ ਕੋਲ ਵੀ ਹੈ, ਪਾਵਰ ਭਗਵੰਤ ਮਾਨ ਦੇ ਓਐਸਡੀ ਰਾਜਵੀਰ ਕੋਲ ਵੀ ਹੈ, ਪਾਵਰ ਵਿਜੇ ਨਾਇਰ ਕੋਲ ਵੀ ਹੈ, ਪਾਵਰ ਵੈਜਬ ਵੈਭਵ ਕੋਲ ਵੀ ਹੈ, ਪਾਵਰ ਜਿਹੜੀ ਹੈ ਮਨੀਸ਼ ਸਿਸੋਦੀਆ ਜੀ ਕੋਲ ਵੀ ਹੈ, ਸੋ ਪਾਵਰ ਰਾਘਵ ਚੱਢਾ ਜੀ ਕੋਲ ਵੀ ਹੈ, ਪਾਵਰ ਜਿਹੜੇ ਹੋਰ ਮੈਂਬਰ ਪਾਰਲੀਮੈਂਟ ਆ ਇੱਕ ਦੋ, ਉਹਨਾਂ ਕੋਲ ਵੀ ਹੈਗੀਆਂ। ਹੁਣ ਸਰਕਾਰ ਕਿੱਥੋਂ ਚੱਲਣੀ ਹੈ? ਅਸਲ 'ਚ ਬਿਊਰੋਕਰੇਟਸ ਪੰਜਾਬ ਦੇ ਖੁਦ ਜਿਹੜੇ ਆ, ਅਫਸਰਸ਼ਾਹੀ ਇਸ ਚੀਜ਼ ਤੋਂ ਬੜੀ ਆਹਤ ਹੈ ਬਈ ਅਸੀਂ ਕਿੱਧਰ ਵੱਲ ਨੂੰ ਚੱਲਣਾ, ਤੇ ਅਫਸਰਸ਼ਾਹੀ ਨੂੰ ਬਾਰ-ਬਾਰ ਸਸਪੈਂਡ ਕਰਦੇ ਆ, ਅਫਸਰ ਨੂੰ ਕਰਦੇ, ਤੇ ਅਫਸਰ ਜਿਹੜਾ ਇੱਕ ਲਾਈਨ ਅਪ ਹੋ ਗਏ। ਇਹ ਤਾਂ ਗੱਲ ਹੋ ਗਿਆ ਕਿ ਜਿੱਦਾਂ ਤੁਸੀਂ ਕਹੋ ਜੀ ਅਸੀਂ ਤਿਆਰ ਹਾਂ ਜੀ, ਉਹ ਸਰਕਾਰ ਦੇ ਨਾਲ ਹਾਂ 'ਚ ਹਾਂ ਮਿਲਾਉਂਦੇ ਰਹੇ ਨੇ। ਹੁੰਦਾ ਵੀ ਹੈ, ਜਦੋਂ ਆਪਣੀ ਨੌਕਰੀ ਹਰ ਇੱਕ ਨੂੰ ਪਿਆਰੀ ਹੁੰਦੀ, ਕੁਰਸੀ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ। ਲੇਕਿਨ ਹੁਣ ਜਿਹੜੀਆਂ ਇਹ ਚੀਜ਼ਾਂ ਹੈਗੀਆਂ, ਇਹ ਮਿੱਥ ਪੰਜਾਬ 'ਚ ਬਣ ਗਿਆ ਕਿ ਅਫਸਰਸ਼ਾਹੀ ਜਿਹੜੀ ਆ ਬਿਲਕੁਲ ਇਹਨਾਂ ਨੇ ਟਾਈਟ ਕਰਤੀ ਹੋਈ ਆ, ਆਪਣੇ ਹਿਸਾਬ ਨਾਲ ਚਲਾ ਰਹੇ ਨੇ। ਤੇ ਕੇਂਦਰ ਦੀਆਂ ਏਜੰਸੀਆਂ ਜਦੋਂ ਫਿਰ ਉੱਥੇ ਜਿਹੜੀਆਂ ਐਕਟਿਵ ਹੋ ਗਈਆਂ, ਬਈ ਉਹਨਾਂ ਨੂੰ ਇਹ ਇਹ ਵੀ ਦਰਸਾ ਦਿੱਤਾ ਬਈ ਤੁਹਾਨੂੰ ਇਸ ਸਰਕਾਰ ਦੇ ਹੁਕਮ ਤਾਂ ਮੰਨਣੇ ਮੰਨਣੇ, ਦਿੱਲੀ ਵਾਲਿਆਂ ਦੇ ਵੀ ਮੰਨਣੇ ਪੈਣੇ ਆ। ਇੱਕ ਇੱਕ ਇਹ ਸਿਰਫ ਤੇ ਸਿਰਫ ਇਸ਼ਾਰਾ ਹੁੰਦਾ ਬਈ ਤੁਸੀਂ ਕੰਮ ਇੱਥੇ ਕਰਨਾ, ਮੰਨਣੀ ਉੱਥੋਂ ਵੀ ਪੈਣੀ ਆ, ਇਹ ਨਹੀਂ ਹੈਗੀ ਇਕੱਲੀ ਇਹਨਾਂ ਦੀ ਮੰਨੋ। ਸੋ ਜੋ ਮੈਨੂੰ ਲੱਗ ਰਿਹਾ ਕਿ ਕਿਉਂਕਿ ਸਾਰੇ ਅਫਸਰ ਯੂਟੀ 'ਚ ਬੈਠਦੇ ਆ, ਯੂਨੀਅਨ ਟੈਰੀਟਰੀ 'ਚ, ਯੂਟੀ 'ਚ ਬੈਠਣ ਕਰਕੇ ਸੀਬੀਆਈ ਦੀ ਜੁਰਿਡਿਕਸ਼ਨ, ਜਿਹਨੂੰ ਆਪਾਂ ਕਹਿੰਦੇ ਸੀਬੀਆਈ ਦੇ ਅਧਿਕਾਰ ਖੇਤਰ 'ਚ ਹੈਗੇ ਆ, ਸੋ ਇਸ ਅਫਸਰਸ਼ਾਹੀ ਸਾਰੀ ਨੂੰ ਮੈਸੇਜ ਤਾਂ ਇੱਕ ਕਿਸਮ ਦਾ ਇਸ ਐਫ ਆਈ ਆਰ ਨੇ ਦੇ ਦਿੱਤਾ ਬਈ ਉਹਨਾਂ ਲਈ ਵੱਡਾ ਛੋਟਾ ਕੋਈ ਨਹੀਂ ਹੈ, ਤੇ ਜੋ ਫੜਨ ਤੇ ਆਣਗੇ ਤੇ ਉਹ ਫੜ ਸਕਦੇ ਆ, ਤੇ DIG ਫੜ ਸਕਦੇ ਆ, ਤੇ ਫਿਰ ਉਹਨਾਂ ਲਈ ਥਾਣੇਦਾਰ, ਐਸਪੀ, ਐਸਐਸਪੀ ਕੋਈ ਵੱਡੀ ਗੱਲ ਨਹੀਂ ਹੈ। ਤੇ ਇਸ ਕਰਕੇ ਜਿਹੜਾ ਵਾ, ਕਿਉਂਕਿ ਚੋਣਾਂ ਦਾ ਟਾਈਮ ਹੋਰ ਛੇ ਅੱਠ ਮਹੀਨਿਆਂ 'ਚ ਮਾਹੌਲ ਗਰਮਾ ਜਾਣਾ ਪੰਜਾਬ ਦਾ, ਮੈਨੂੰ ਲੱਗਦਾ ਕਿ ਉਹਦੀ ਜਿਵੇਂ ਪ੍ਰੀ ਜਿਹੜੀ ਹੈ ਤਿਆਰੀ ਹੈਗੀ ਆ ਏਜੰਸੀਆਂ ਨੇ, ਉਹ ਕਮਰ ਕੱਸ ਲਈ ਹੈ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਹੁਣ ਦੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।